ਦੋਸਤੋ, ਵੱਡੀ ਉਮਰ ਵਿੱਚ ਬਾਬੇ ਨੇ ਜਿਹੜਾ ਵਿਆਹ ਕਰਾਇਆ, ਬਹੁਤ ਸਾਰੇ ਪੰਜਾਬੀ ਮਜ਼ਾਕ ਉਡਾ ਰਹੇ ਨੇ, ਪਰ ਬਾਬੇ ਦਾ ਜਿਹੜਾ ਰੋਟੀ ਦਾ ਗੁਜ਼ਾਰਾ ਉਹ ਵੀ ਔਖਾ ਹੋ ਗਿਆ ਸੀ, ਕਿਉਂਕਿ ਬਾਬੇ ਦੀ ਜਿੰਨੀ ਵੀ ਫੈਮਿਲੀ ਸੀ ਉਹ ਸਾਰੀ canada ਵਿੱਚ ਗਈ ਸੀ ਤੇ ਕਿਸੇ ਨੇ ਵੀ ਜਿਹੜਾ ਦੁਬਾਰੇ ਕੋਈ ਆਇਆ ਨਹੀਂ ਮੁੜ ਕੇ, ਕਿਸੇ ਨੇ ਬਾਬੇ ਦੀ ਜਿਹੜੀ ਜਾਤ ਨਹੀਂ ਪੁੱਛੀ। ਬਾਬਾ ਕੱਲਾ ਰਹਿ ਗਿਆ ਸੀ ਤੇ ਰੋਟੀ ਦਾ ਗੁਜ਼ਾਰਾ ਜਿਹੜਾ ਬਹੁਤ ਮੁਸ਼ਕਲ ਹੋ ਗਿਆ ਸੀ। ਇਸ ਕਰਕੇ ਬਾਬੇ ਨੂੰ ਜਿਹੜਾ ਵਿਆਹ ਕਰਵਾਉਣਾ ਪਿਆ। ਦੋਸਤੋ, ਬੇਸ਼ੱਕ ਬਾਬੇ ਦੀ ਉਮਰ 70-80 ਸਾਲ ਦੀ ਹੋਊਗੀ ਤਕਰੀਬਨ, ਅਤੇ ਜਿਹੜੀ ਜਨਾਨੀ ਨਾਲ ਵਿਆਹ ਕਰਾਇਆ ਬਾਬੇ ਨੇ, ਉਹ ਵੀ ਜਿਹੜਾ ਪਹਿਲਾਂ ਉਸ ਦਾ ਪਤੀ ਹੈ ਜਿਹੜਾ ਉਹ ਮਰ ਚੁੱਕਿਆ, ਉਸ ਦੇ ਨਾਲ ਜਿਹੜਾ ਬਾਬੇ ਨੇ ਵਿਆਹ ਕਰਵਾਇਆ ਸੀ। ਸਾਡੇ ਬਹੁਤ ਸਾਰੇ ਪੰਜਾਬੀ ਮਜ਼ਾਕ ਉਡਾ ਰਹੇ ਆ ਤੇ ਦੋਸਤੋ, ਪਰ ਬਾਬੇ ਦੀ ਜਿਹੜੀ ਮਜਬੂਰੀ ਕਿਸੇ ਨੇ ਨਹੀਂ ਸਮਝੀ। ਗੱਲ ਕਰੀਏ ਫੈਮਿਲੀ ਦੀ, ਹਾਲੇ ਤੱਕ ਬਾਬੇ ਦੀ ਜਿਹੜੀ ਫੈਮਿਲੀ ਆ ਉਹ canada ਵਿੱਚ ਆ, ਸਾਹਮਣੇ ਨਹੀਂ ਆਈ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਮਜ਼ਾਕ ਕਦੇ ਨਾ ਉਡਾਓ, ਕਿਉਂਕਿ ਦੋਸਤੋ ਅਜਿਹੀ ਭੀੜ ਜਿਸ ਉੱਪਰ ਪੈਂਦੀ ਹੈ ਉਹੀ ਅਸਲ ਵਿੱਚ ਇਸ ਨੂੰ ਜਾਣਦਾ ਹੁੰਦਾ। ਬਾਬੇ ਦਾ ਜਿਹੜਾ ਗੁਜ਼ਾਰਾ ਸੀ ਉਹ ਬਹੁਤ ਮੁਸ਼ਕਲ ਹੋ ਗਿਆ ਸੀ, ਇਸ ਕਰਕੇ ਬਾਬੇ ਨੇ ਜਿਹੜਾ ਦੂਜਾ ਵਿਆਹ ਕਰਾਇਆ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ 'ਚ ਪੱਕਾ ਹੋਣਾ, ਜਾਦੂ ਟੂਣੇ ਤੇ ਕੀਤਾ ਕਰਾਇਆ ਦਾ ਖਾਤਮਾ, ਗੁਪਤ ਵਸ਼ੀਕਰਨ ਕਰਾ।